ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਭਗਵਾਨ ਸ੍ਰੀ ਚੰਦ ਜੀ ਮਹਾਰਾਜ ਦਾ MATRA SAHIB ਜੀ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰੂ ਅਵਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸ਼ੀਲ ਲੰਗੋਟੀ। ਅਕਾਲ ਖਿੰਥਾ ਨਿਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਾਹਮਣ ਚਲਾ ਲੈ ਪਹਿਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਨਿਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਦ ਗੁਰਬਾਣੀ। ਸਰਮ ਕੀ ਮੁੰਦਰਾ ਸ਼ਿਵ ਵੇ ਭੂਤਾ, ਹਰ ਭਗਤ ਮਰਗਾਨੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟੱਲੀ ਤਾਹੇ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੇ, ਜੋ ਰਾਖੇ ਸੋ ਨਿਰਭਉ ਥੀਵੇ। ਸਾਹ ਸੁਪੈਦ ਜਰਦ ਸੁਰ ਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮਹਿ ਸੁਰਤ ਹਮਾਰੀ। ਭਾਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰਮੰਡਲ ਤੂੰਬਾ ਕਿਸ਼ਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੇ ਸੋ ਸੀਤਲ ਭਇਆ। ਇੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੇ ਘਰ ਸਹਿਜ ਸਮਾਵੈ। ਨਿਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅਮਰ ਪਦ ਡੰਡਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਚੌਗਾਨ, ਹਰਖ ਸੋਗ ਮਨ ਮੈਂ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨਿਹ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਏ ਪ੍ਰੀਤ ਕੇ ਬਾਣ। ਅਕਲ ਕੀ ਬਰਸ਼ੀ ਗੁਨਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਣ ਵਿਦਿਆ ਅਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰਗ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਿਲਕ ਸੰਪੂਰਨ ਤਰਪਣ ਜਸ, ਪੂਜਾ ਪ੍ਰੇਮ ਭੋਗ ਮਹਾਰਸ।
ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਿਤਾੰਬਰ ਮਨ ਮ੍ਰਿਗਸ਼ਾਲਾ, ਚੀਤ ਚਿਤਾਂਬਰ ਰੁਣ ਚੁਣ ਮਾਲਾ। ਬੁੱਧ ਬਾਗੰਭਰ ਕੁਲਾ ਪੋਸਤੀਨ, ਖੋਸ ਖੜਾਵਾਂ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ਼੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾ ਗਵਨ ਮਿਟਾਵੇ ਸੋਏ। ਨਾਨਕ ਪੂਤਾ ਸ਼੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾ ਗਵਨ ਮਿਟਾਵੇ ਸੋਏ। ਇਤ ਸ਼੍ਰੀ ਮਾਤਰਾ ਆਨੰਦ ਕੰਦ ਸ਼੍ਰੀ ਚੰਦ ਭਗਵਾਨ ਜੀ ਦਾ ਸੰਪੂਰਨੰਗ। ਪੜੰਤੇ ਸੁਨੰਤੇ ਮੋਖ ਮੁਕਤ ਲਹੰਤੇ, ਸ੍ਰੀ ਬਾਬੇ ਜੀ ਕੇ ਚਰਨ ਕਮਲੋਂ ਮੇ ਨਮਸਤੰ ਨਮਸਤੇ, ਨਮਸਤੰ ਨਮਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।